ਦੇਖੋ, ਜਾਂ ਤਾਂ ਕੋਈ ਪੰਜਾਬੀ Song record ਨਾ ਕਰਵਾਇਆ ਜਾਵੇ, ਜੇਕਰ ਕੋਈ ਆਪਣਾ ਪਹਿਲਾ Song record ਕਰਵਾਉਂਦਾ ਤਾਂ ਉਹਦੀ ਵੋਕਲ ਦੇ ਵਿੱਚ, ਉਹਦੇ ਲਿਰਿਕਸ ਦੇ ਵਿੱਚ ਤੇ ਖਾਸ ਕਰਕੇ ਉਹਦੀ ਬੀਟ ਦੇ ਵਿੱਚ ਦਮ ਹੋਣਾ ਚਾਹੀਦਾ। ਅੱਜ ਮੈਂ ਇੱਕ ਇਦਾਂ ਦੇ Song ਦੇ ਬਾਰੇ ਦੱਸਣ ਲੱਗਿਆ ਜਿਹੜਾ ਬਾਈ ਦਾ ਪਹਿਲਾ Song ਹੀ ਹੈ ਹਜੇ, ਪਰ ਇਹ ਗਾਣਾ ਲਿਖਿਆ ਗਿਆ ਸੀ ਦੋ ਹਜ਼ਾਰ ਵੀਹ ਦੇ ਵਿੱਚ, ਹੁਣ ਰੀਸੈਂਟਲੀ ਇਹ ਗਾਣਾ ਰਿਲੀਜ਼ ਹੋਇਆ। ਸ਼ੁਭ ਬਾਈ ਦਾ ਮਿਊਜ਼ਿਕ ਹੈ। ਸ਼ੁਭ ਇੱਕ ਨਵਾਂ ਮੁੰਡਾ ਹੈ ਤੇ ਉਹਦੀ ਜਿਹੜੀ ਬੀਟ ਜਦੋਂ ਤੁਸੀਂ ਸੁਣੋਗੇ ਤਾਂ ਤੁਹਾਨੂੰ ਇਦਾਂ ਨਹੀਂ ਲੱਗੂਗਾ ਕਿ ਕਿਸੇ ਨਵੇਂ ਮੁੰਡੇ ਨੇ ਇਦਾਂ ਦੀ ਬੀਟ ਬਣਾਈ ਹੈ। ਜਿਹੜਾ ਸਿੰਗਰ ਹੈ ਉਹਦਾ ਵੀ ਪਹਿਲਾ ਹੀ ਗਾਣਾ, ਸੋ ਆਪਾਂ ਜ਼ਿਆਦਾ ਸਮਾਂ ਵੇਸਟ ਨਹੀਂ ਕਰਦੇ, ਆਓ video ਦੀ ਸ਼ੁਰੂਆਤ ਕਰਦੇ ਹਾਂ। ਇਹ ਜਿਹੜਾ ਗਾਣਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਗਾਣੇ ਦਾ ਨਾਮ ਹੈ london ਤੇ ਇਹ ਲਿਖਿਆ ਤੇ ਗਾਇਆ jnagal ਬਾਈ ਨੇ। ਤੇ ਗਾਣਾ ਸ਼ੁਰੂ ਹੁੰਦਿਆਂ ਹੀ ਸਕਰੀਨ ਤੇ ਤੁਹਾਨੂੰ ਇਹ ਪਹਿਲਾਂ ਹੀ ਲਿਖਿਆ ਹੋਇਆ ਆ ਜਾਊਗਾ ਕਿ ਉੱਨੀ ਅਗਸਤ ਦੋ ਹਜ਼ਾਰ ਵੀਹ ਨੂੰ ਇਹ ਗਾਣਾ ਲਿਖਿਆ ਗਿਆ। ਇਸ ਗਾਣੇ ਦੀ ਪਹਿਲਾਂ ਮੈਂ ਓਵਰਆਲ ਥੀਮ ਦੇ ਬਾਰੇ ਦੱਸ ਦਿੰਨਾ। ਇੱਕ ਯਾਨੀ ਕਿ ਕ੍ਰਿਮੀਨਲ ਮਾਈਂਡ ਦੇ ਪਰਸਪੈਕਟਿਵ ਤੋਂ ਇਹ ਗਾਣਾ ਲਿਖਿਆ ਗਿਆ ਤੇ ਜੇਕਰ ਤੁਸੀਂ ਹੈੱਡਫੋਨ ਲਾ ਕੇ ਇਹ ਗਾਣਾ ਸੁਣੋਗੇ ਤਾਂ ਤੁਸੀਂ ਬੀਟ ਦੇ ਨਾਲ ਤੇ ਬਾਈ ਦੇ ਲਿਰਿਕਸ ਦੇ ਨਾਲ ਜ਼ਿਆਦਾ ਕਨੈਕਟ ਹੋ ਪਾਓਗੇ। ਸੋ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਇਸ ਗਾਣੇ ਦੇ ਲਿਰਿਕਸ ਦੇ ਬਾਰੇ। ਦੇਖੋ, ਗਾਣੇ 'ਚ ਸਭ ਤੋਂ ਮੇਨ ਚੀਜ਼ ਹੁੰਦੀ ਹੈ ਲਿਰਿਕਸ, ਤੇ jnagal ਬਾਈ ਨੇ ਲਿਰਿਕਸ ਨੂੰ ਇਸ ਤਰੀਕੇ ਦੇ ਨਾਲ ਫਲੋ ਦੇ ਵਿੱਚ ਗਾਇਆ। ਜੇਕਰ ਤੁਸੀਂ ਇੱਕ ਵਾਰੀ ਗਾਣਾ ਸਟਾਰਟ ਕਰ ਦੋਗੇ ਸੁਣਨਾ ਤਾਂ ਤੁਹਾਡਾ ਇੱਕ ਫਲੋ ਬਣ ਜਾਊਗਾ, ਤੁਸੀਂ ਐਂਡ ਤੱਕ ਸੁਣਦੇ ਹੀ ਰਹੋਗੇ।
ਦਮਾਨਾ ਕੋਈ ਖੰਗਣ ਰਕਾਨੇ ਦਮਾਨਾ,
ਇਸ ਦੇ ਵਿੱਚ jnagal ਬਾਈ ਨੇ ਸ਼ਾਇਦ ਆਪਣੇ ਬਾਰੇ ਹੀ ਗੱਲ ਕੀਤੀ ਹੈ ਕਿ ਮੈਂ london ਦੇ ਵਿੱਚ ਰਹਿਣਾ, ਤੇ ਉਸ ਗੱਲ ਨੂੰ ਇੱਕ ਰਾਈਮਿੰਗ ਦੇ ਤਰੀਕੇ ਦੇ ਨਾਲ ਲਿਖ ਕੇ ਬਾਈ ਨੇ ਗਾਇਆ ਹੈ।
ਦੰਦਾਂ ਨਹੀਂ ਉਹ ਫੱਕ ਜੱਟ ਵੈਰੀਆਂ ਨੂੰ।
ਫਿਰ ਬਾਈ ਨੇ ਅਗਲੀਆਂ ਲਾਈਨਾਂ ਦੇ ਵਿੱਚ ਕੋਰਟ ਦੀ ਗੱਲ ਕੀਤੀ ਹੈ, ਕਚਹਿਰੀਆਂ ਦੀ ਗੱਲ ਕੀਤੀ ਹੈ ਤੇ ਫਿਰ ਕਾਪਸ ਦੀ ਗੱਲ ਕੀਤੀ ਹੈ ਕਿ ਮੈਂ ਪੁਲਿਸ ਦੇ ਹੱਥ ਵੀ ਨਹੀਂ ਆਉਂਦਾ।
ਲੋਡੜ ਹੀ ਆਉਂਦਾ ਨਾ ਆ ਕੋਪਾਂ ਨੂੰ ਥੇ ਆਉਂਦਾ,
ਤੇ ਬਾਈ ਨੇ ਲਿਖਿਆ ਕਿ ਜਿਹੜੇ ਮਾੜੇ ਬੰਦੇ ਨੇ ਉਹ ਮੇਰੇ ਦਿਲ ਦੀ ਰਡਾਰ ਦੂਰੋਂ ਹੀ ਬੰਦਿਆਂ ਨੂੰ ਪਛਾਣ ਲੈਂਦੀ ਹੈ।
ਦੱਲੇ ਦੂਰੋਂ ਹੀ ਪਛਾਣੇ ਮੇਰੇ ਦਿਲ ਦੀ ਰਡਾਰ।
ਫਿਰ ਬਾਈ ਨੇ ਗਾਣੇ ਦੀ ਰਾਈਮਿੰਗ ਦੇ ਵਿੱਚ ਇੱਕ ਹੋਰ ਚੀਜ਼ ਕੀਤੀ ਹੈ ਕਿ ਦੋ ਚਾਰ ਲਾਈਨਾਂ ਗਾਣੇ ਦੀਆਂ ਇਦਾਂ ਦੀਆਂ ਨੇ ਕਿ ਪੂਰੀਆਂ ਗਾਣੇ ਦੀਆਂ ਲਾਈਨਾਂ ਹੀ ਐਂਡ ਵਾਲੇ ਸੇਮ ਵਰਡ ਤੇ ਖਤਮ ਹੋ ਰਹੀਆਂ ਨੇ।
ਗਾਈਡ ਕਰੇ ਸ਼ਹਿਰ ਬਹਿਰ ਮਿੱਤਰਾਂ ਨਾ ਕਹਿਰ,
ਜਿਵੇਂ ਕਿ ਬਾਈ ਨੇ ਲਿਖਿਆ ਕਿ ਛੱਡਦਾ ਨਾ ਪੈਰ, ਹਰ ਜਗ੍ਹਾ ਮੇਰਾ ਵੈਰ। ਫਿਰ ਬਾਈ ਨੇ ਲਿਖਿਆ ਕਿ ਮੈਂ ਜਦੋਂ ਮਰਿਆ ਉਦੋਂ ਹੀ ਐਂਟੀਆਂ ਨੂੰ ਚੈਨ ਆਊਗਾ, ਕਿਉਂਕਿ ਮੇਰੇ ਜਿਉਂਦੇ ਜੀ ਤਾਂ ਉਹ ਕੁਝ ਨਹੀਂ ਕਰ ਸਕਦੇ।
ਮਰੇ ਆ ਫੇ ਯਾਰ ਆਉਣਾ ਐਂਟੀਆਂ ਨੂੰ ਚੈਨ।
ਤੇ ਫਿਰ ਬਾਈ ਨੇ ਇਸ ਗਾਣੇ ਦੇ ਵਿੱਚ ਸ਼ੁਭ ਦਾ ਨਾਮ ਵੀ ਲਿਆ, ਜਿਨ੍ਹਾਂ ਨੇ ਇਸ ਗਾਣੇ ਦੀ ਬੀਟ ਬਣਾਈ ਹੈ।
ਚੁੱਪ ਚੱਕ ਯਾਰਾ ਬੀਟ ਦੇਖੀ ਕਹਿੰਦੀ ਹੁਣ ਤੱਕ,
ਤੇ ਤੁਸੀਂ ਦੇਖਦੇ ਹੀ ਹੋ ਕਿ ਅੱਜ ਕੱਲ੍ਹ ਬਹੁਤ ਇਦਾਂ ਦੇ ਗਾਣੇ ਨੇ ਜਿਹਦੇ ਵਿੱਚ ਮਿਊਜ਼ਿਕ ਡਾਇਰੈਕਟਰ ਨੂੰ ਖਾਸ ਕਰਕੇ ਅੱਗੇ ਰੱਖਿਆ ਜਾਂਦਾ ਹੈ, ਤੇ ਇਹ ਚੀਜ਼ ਮੈਨੂੰ ਲੱਗਦਾ ਕਿ ਪਹਿਲਾਂ ਵਾਲੇ ਟਾਈਮ ਦੇ ਵਿੱਚ ਨਹੀਂ ਹੁੰਦੀ ਸੀ। ਫਿਰ ਗਾਣੇ ਦੇ ਅਗਲੇ ਪਾਰਟ ਦੇ ਵਿੱਚ ਵੀ ਬਾਈ ਨੇ ਕੁਝ ਅਲੱਗ ਰਾਈਮਿੰਗ ਦਿੱਤੀ ਹੈ ਕਿ ਮੇਰੇ ਪਿੱਛੇ ਲਾਈਨਾਂ ਲੱਗੀਆਂ ਨੇ ਪਰ ਮੈਂ ਖਿੱਚੀਆਂ ਨਾ ਲਾਈਨਾਂ ਕਦੇ ਨੱਕ ਨਾਲ ਨਹੀਂ।
ਖਿੱਚੀ ਨਾ ਲੈਣਾ ਬਿੱਲੋ ਨੱਕ ਨਾਲ ਨੀ।
ਤੇ ਫਿਰ ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਦੱਸਿਆ ਸੀ ਕਿ ਕ੍ਰਿਮੀਨਲ ਵਾਲੀ ਥੀਮ ਰੱਖੀ ਗਈ ਇਸ ਪੂਰੇ ਗਾਣੇ ਦੇ ਵਿੱਚ, ਬਾਈ ਨੇ ਲਿਖਿਆ ਕਿ ਕਾਂਡ ਕਰਨੋਂ ਨਾ ਹਟੇ ਜਿਹੜਾ ਡੱਬ ਨਾਲ ਨਹੀਂ। ਸ਼ਾਇਦ ਬਾਈ ਨੇ ਇੱਥੇ ਆਪਣੀ ਗੱਲ ਲਿਖੀ ਹੋ ਸਕਦੀ ਹੈ ਅਗਲੀ ਲਾਈਨ ਦੇ ਵਿੱਚ, ਜਾਂ ਫਿਰ ਕਿਸੇ ਨੂੰ ਆਬਜ਼ਰਵ ਕੀਤਾ ਹੋਊਗਾ ਉਹ ਚੀਜ਼ ਲਿਖੀ ਹੈ ਇਸ ਦੇ ਵਿੱਚ। ਕਿ ਬਾਈ ਨੇ ਲਿਖਿਆ ਕਿ ਜਦੋਂ ਮੈਂ ਜੇਲ੍ਹ ਤੋਂ ਬਾਹਰ ਆਇਆ ਸੀ ਉਦੋਂ ਮੈਂ ਕੰਧ ਟੱਪੀ ਅਮਰੀਕਾ ਦੀ, ਯਾਨੀ ਕਿ ਡੋਂਕੀ ਵਾਲੀ ਗੱਲ ਦਾ ਇੱਥੇ ਜ਼ਿਕਰ ਕੀਤਾ ਹੈ।
ਜੇਲੋਂ ਬਾਅਦ ਕੰਧ ਸੀ ਮੈਂ ਟੱਪੀ ਅਮਰੀਕਾ ਦੀ ਨੀ,
ਤੇ ਅਗਲੀ ਲਾਈਨ 'ਚ ਵੀ ਸੇਮ ਡੋਂਕੀ ਵਾਲੀ ਗੱਲ ਕੀਤੀ ਹੈ ਕਿ ਪੰਜ ਕਿੱਲੇ ਅਸੀਂ ਡੋਂਕੀ ਤੇ ਲਾਤੇ।
ਪੰਜ ਕਿੱਲੇ ਲਾਤੇ ਦੇਖ ਜੱਟਾਂ ਨੇ ਆ ਡੋਂਕੀ ਤੇ,
ਤੇ ਫਿਰ ਦੇਖੋ, ਸਭ ਤੋਂ ਅਲੱਗ ਚੀਜ਼ ਬਾਈ ਨੇ ਲਿਰਿਕਸ ਦੇ ਵਿੱਚ ਲਿਖਣ ਦੀ ਕੋਸ਼ਿਸ਼ ਕੀਤੀ ਹੈ ਕਿ ਮੈਂ ਜਾਰਡਨ ਦੇ ਸ਼ੂ ਪਾ ਕੇ ਹੀ ਲੱਤਾਂ ਮਾਰਦਾ।
ਪਾ ਕੇ ਜੋੜਨ ਦੇ ਸ਼ੂ ਜੱਟ ਮਾਰਦਾ ਆ ਲੱਤਾਂ।
ਤੇ ਅਗਲੀ ਲਾਈਨ 'ਚ ਬਾਈ ਨੇ ਲਿਖਿਆ ਕਿ ਜਿਹੜਾ ਬੁਲਟ ਪ੍ਰੂਫ ਹੈ ਉਹ ਸੱਟਾਂ ਸਾਂਭਦਾ।
ਦਿਲ ਬੁਲਟ ਪਰੂਫ ਸਾਲਾ
ਫਿਰ ਬਾਈ ਨੇ ਗੰਨ ਦੀ ਗੱਲ ਕੀਤੀ ਹੈ ਕਿ ਮਾਰ-ਮਾਰ ਸ਼ੋਟ ਉਹਦਾ ਜਿਹੜਾ ਕਲਿੱਪ ਆ ਉਹ ਖਾਲੀ ਕਰਤਾ। ਤੇ ਜਦੋਂ ਗਾਣਾ ਲਾਸਟ ਦੇ ਵਿੱਚ ਐਂਡ ਹੁੰਦਾ ਉਦੋਂ ਇੱਕ ਗੱਡੀ ਦੀ ਆਵਾਜ਼ ਚੱਲਦੀ ਹੈ ਤੇ ਪਿੱਛੇ ਬਾਜ ਜਾਂ ਈਗਲ ਦੀ ਆਵਾਜ਼ ਆਪਾਂ ਕਹਿ ਸਕਦੇ ਹਾਂ।
ਬਣੀ ਨਾ ਰਕਾਨ।
ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਬਾਈ ਦਾ ਇਸ ਕ੍ਰਿਮੀਨਲ ਥੀਮ ਰੱਖੀ ਗਈ ਹੈ ਪੂਰੇ ਗਾਣੇ ਦੇ ਵਿੱਚ, ਤੇ ਜਿਹੜੀ ਬੀਟ ਹੈ ਉਹ ਜਿਹੜੀ ਲੂਪ ਤੇ ਲਾਈ ਗਈ ਹੈ ਉਹ ਬਹੁਤ ਘੈਂਟ ਹੈ, ਬਹੁਤ ਫਰੈਸ਼ ਵਾਈਬ ਦੇ ਰਹੀ ਹੈ। ਤੇ ਮੈਂ ਇੱਕ ਚੀਜ਼ ਹੋਰ ਐਕਸਪੈਰੀਮੈਂਟ ਕਰਕੇ ਦਿਖਾਉਣਾ ਤੁਹਾਨੂੰ। ਇਸ ਗਾਣੇ ਨੂੰ ਤੁਸੀਂ ਇਹ ਸੇਮ ਤਾਂ ਓਰੀਜਨਲ ਸੁਣ ਸਕਦੇ ਹੋ, ਪਰ ਜੇਕਰ ਤੁਸੀਂ ਇਹਦੀ ਥੋੜੀ ਜਿਹੀ ਸਪੀਡ ਹੋਰ ਵਧਾ ਕੇ ਸੁਣੋਗੇ, ਯਾਨੀ ਕਿ ਥੋੜਾ ਜਿਹਾ ਫਾਸਟ ਕਰਕੇ ਸੁਣੋਗੇ, ਫਿਰ ਵੀ ਇਸ ਗਾਣੇ ਦੀ ਵਾਈਬ ਹੋਰ ਜ਼ਿਆਦਾ ਵੱਧ ਜੂਗੀ।
london ਰਕਾਨੇ ਦਮਾਨਾ ਦਮਾਨਾ ਕੋਈ ਖੰਗਣ ਰਕਾਨੇ ਦਮਾਨਾ।
ਇਹ ਮੈਂ ਇਸ ਲਈ ਕੀਤਾ ਕਿਉਂਕਿ jnagal ਬਾਈ ਨੂੰ ਮੈਂ ਇਹ ਕਹਿਣਾ ਵੀ ਚਾਹੂੰਗਾ ਕਿ ਥੋੜਾ ਜਿਹਾ ਹੋਰ ਸਪੀਡ ਦੇ ਵਿੱਚ ਬਾਈ ਲਿਰਿਕਸ ਬੋਲਦੇ ਤਾਂ ਸ਼ਾਇਦ ਇਹ ਗਾਣਾ ਹੋਰ ਜ਼ਿਆਦਾ ਵਧੀਆ ਸਾਊਂਡ ਕਰਦਾ। ਪਰ ਜਿੰਨਾ ਵੀ ਗਾਣਾ ਬਾਈ ਨੇ ਗਾਇਆ ਉਹ ਪਹਿਲਾ ਗਾਣਾ ਹੈ ਬਾਈ ਦਾ, ਤਾਂ ਉਸ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਵਧੀਆ ਕੰਮ ਕੀਤਾ ਬਾਈ ਨੇ। ਮੈਨੂੰ ਲੱਗਦਾ ਕਿ ਤੁਹਾਨੂੰ ਇੱਕ ਵਾਰ ਤਾਂ jnagal ਬਾਈ ਦਾ ਇਹ london ਨਾਮ ਦਾ ਗਾਣਾ ਜ਼ਰੂਰ ਜਾ ਕੇ ਸੁਣਨਾ ਚਾਹੀਦਾ, ਕਿਉਂਕਿ ਮੈਨੂੰ ਇਦਾਂ ਲੱਗਦਾ ਕਿ ਜੇਕਰ ਬਾਈ ਸ਼ੁਰੂਆਤ ਦੇ ਵਿੱਚ ਇਦਾਂ ਦਾ ਕੰਮ ਕਰ ਸਕਦਾ ਤਾਂ ਆਉਣ ਵਾਲੇ ਗਾਣੇ ਬਾਈ ਦੇ ਕਿੱਦਾਂ ਦੇ ਹੋਣਗੇ, ਉਹ ਕਿੰਨੀ ਵਾਈਬ ਦੇਣਗੇ, ਤੁਸੀਂ ਸੋਚ ਹੀ ਸਕਦੇ ਹੋ। ਬਾਕੀ ਇਸ ਗਾਣੇ ਦੇ ਵਿੱਚ ਹੋਰ ਵੀ ਕਾਫੀ ਸਾਰੇ ਲਿਰਿਕਸ ਨੇ, ਜੇਕਰ ਤੁਸੀਂ ਪੂਰਾ ਗਾਣਾ ਜਾ ਕੇ ਸੁਣੋਗੇ ਤਾਂ ਤੁਹਾਨੂੰ ਹੋਰ ਵੀ ਬਹੁਤ ਘੈਂਟ ਲੱਗੂਗਾ ਇਹ ਗਾਣਾ। ਸੋ ਇਸ video ਦੇ ਵਿੱਚ ਇੰਨਾ ਹੀ। ਜੇਕਰ ਤੁਸੀਂ ਪਹਿਲੀ ਵਾਰੀ video ਦੇਖ ਰਹੇ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਆਪਣੇ ਚੈਨਲ ਤੇ ਇੱਕ ਲੱਖ ਸਬਸਕ੍ਰਾਈਬਰਸ ਪੂਰੇ ਹੋਣ ਵਾਲੇ ਨੇ, ਸੋ ਬਹੁਤ ਸਾਰੇ ਸਰਪ੍ਰਾਈਜ਼ ਨੇ ਇੱਕ ਲੱਖ ਸਬਸਕ੍ਰਾਈਬਰਸ ਤੋਂ ਬਾਅਦ। ਬਾਕੀ ਇਸ video ਦੇ ਵਿੱਚ ਇੰਨਾ ਹੀ ਤੇ ਮਿਲਦੇ ਹਾਂ ਅਗਲੀ video 'ਚ।